ਤੇ ਇੱਕ ਨਾਬਾਲਗ ਬੱਚੇ ਨੇ ਆਪਣੇ ਪਿਓ ਕੋਲੋਂ ਗੱਡੀ ਚਲਾਉਣੀ ਸਿੱਖਦੇ ਸਮੇਂ ਇੱਕ ਹੋਰ ਬੱਚੇ ਦੀ ਜਾਨ ਲੈ ਲਈ। ਜੀ ਹਾਂ, ਇਹ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਨਾਬਾਲਗ ਬੱਚਾ ਆਪਣੇ ਪਿਤਾ ਕੋਲੋਂ ਸਕਾਰਪੀਓ ਗੱਡੀ ਚਲਾਉਣੀ ਸਿੱਖ ਰਿਹਾ ਸੀ। ਇਸ ਦੌਰਾਨ ਉਸਨੇ ਸੜਕ ਤੇ ਇੱਕ ਹੋਰ ਮਾਸੂਮ ਦੀ ਜਾਨ ਲੈ ਲਈ ਅਤੇ ਉਸ ਦੀ ਮਾਂ ਨੂੰ ਵੀ ਜ਼ਖਮੀ ਕਰ ਦਿੱਤਾ, ਜਿਸ ਦੀ ਕਿ ਇਸ ਸਮੇਂ ਲੱਤ ਟੁੱਟੀ ਹੋਈ ਹੈ ਅਤੇ ਚਿਹਰੇ ਅਤੇ ਪੂਰੇ ਪਿੰਡੇ ਤੇ ਉਸ ਤੇ ਸੱਟਾਂ ਲੱਗੀਆਂ ਨੇ, ਜਦਕਿ ਮਾਸੂਮ ਬੱਚੇ ਦੀ ਇਸ ਹਾਦਸੇ ਵਿੱਚ ਜਾਨ ਚਲੀ ਗਈ। ਤੇ ਹਾਦਸਾ ਬਟਾਲਾ ਦੇ ਸਟਾਫ ਰੋਡ ਤੇ ਵਾਪਰਿਆ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਆਪਣੇ ਨਾਬਾਲਗ ਬੱਚੇ ਨੂੰ ਗੱਡੀ ਚਲਾਉਣੀ ਸਿਖਾਈ ਜਾ ਰਹੀ ਸੀ। ਇਸ ਦੌਰਾਨ ਅਚਾਨਕ ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਗੱਡੀ ਗਲੀ ਵਿੱਚੋਂ ਪੈਦਲ ਜਾ ਰਹੇ ਮਾਂ ਪੁੱਤ ਦੇ ਉੱਤੇ ਚੜ੍ਹ ਗਈ। ਇਸ ਹਾਦਸੇ ਕਾਰਨ ਪ੍ਰਵਾਸੀ ਮਜ਼ਦੂਰ ਦੇ ਚਾਰ ਸਾਲ ਉਮਰ ਦੇ ਬੱਚੇ ਦੀ ਮੌਤ ਹੋ ਗਈ। ਬੱਚੇ ਦੀ ਮਾਂ ਮੋਨੀ ਦੇਵੀ ਵੀ ਇਸ ਹਾਦਸੇ ਦੌਰਾਨ ਗੰਭੀਰ ਜ਼ਖਮੀ ਹੋ ਗਈ।
ਬੋਲਣ ਨਹੀਂ ਡੇ, ਲੇਕਿਨ ਹੁਣ ਜਿਹੜੇ ਜਿਹੜੇ ਸੀ ਰਵੀ ਕੁਮਾਰ।
ਨਾਮ ਕੀ ਨਾਮ ਕੀ ਆਪਣਾ? ਰਵੀ ਜੀ, ਕੀ ਗੱਲ ਕੀ ਹੋਈ, ਘਟਨਾ ਕੀ ਵਾਪਰੀ ਹੈ?
ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣ ਡੇ ਸੀ ਰੋਜ਼, ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ, ਸਾਡੇ ਉੱਥੇ ਬਿਆਰਦੇ ਆ, ਸਾਡੇ ਨਾਲ ਹੀ ਮਤਲਬ।
ਕੌਣ?
ਤੇ ਅਸੀਂ ਤੋਂ ਕੰਮਾਂ ਤੇ ਕਾਰ ਤੇ ਹੁੰਦੇ ਆ, ਸਿੱਧੀ ਗੱਲ ਆਪਾਂ ਸੱਤ ਵਜੇ ਕੰਮ ਤੋਂ ਆਉਂਦੇ ਆ। ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ, ਕੋਈ ਨਹੀਂ ਸੀ ਇੱਥੇ। ਤੇ ਕਹਿੰਦੇ ਮੰਦਰ ਜਾਣ ਡਿਆ ਸੀ, ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ, ਜੋ ਦੱਸਦੇ ਪਏ ਉਹ ਗੱਲ ਦੱਸਦਾ ਪਿਆ। ਮੰਦਰ ਜਾਣ ਡੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ। ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ, ਕਹਿੰਦਾ ਬੱਚੇ ਨੂੰ ਜਾਂਚ ਸਿਖਾਉਣ ਡੇ। ਆਹ ਸੜਕ ਜਾਂਚ ਸਿਖਾਉਣ ਵਾਲੀ ਆ? ਇਹ ਮੈਨੂੰ ਦੱਸੋ ਪਹਿਲੇ।
ਗੱਡੀ ਕਿਹੜੀ ਸੀ?
ਗੱਡੀ ਜਿਹੜੀ ਲੈ ਗਈ ਆ, ਹੁਣ ਪੁਲਿਸ ਲੈ ਗਈ ਆ, ਸਕਾਰਪੀਓ ਹੋਈ।
ਉਧਰ ਇਸ ਹਾਦਸੇ ਦੀ ਇਤਲਾਹ ਮਿਲਦੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਵੱਲੋਂ ਹਾਦਸਾਗ੍ਰਸਤ ਸਕਾਰਪੀਓ ਗੱਡੀ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਨਾ ਉਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ। ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ, ਚਾਰ ਸਾਲ ਦਾ ਉਹਦਾ ਬੇਟਾ ਵਾ, ਉਹ ਮੰਦਰ ਚੱਲੇ ਸੀਗੇ। ਪਿੱਛੋਂ ਸਕੋਰਪੀਓ ਗੱਡੀ ਆਈ, ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ। ਉਹਦਾ ਬੇਟਾ ਸੀਰੀਅਸ ਸੀਗਾ, ਜਿਹਨੂੰ ਅੰਮ੍ਰਿਤਸਰ ਲੈ ਕੇ ਗਏ, ਜਿਹਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ। ਅਸੀਂ ਅ, ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ, ਅਗਲੀ ਕਾਰਵਾਈ ਕਰੀਏ।
ਤੇ ਕਹਿ ਸਕਦੇ ਹਾਂ ਕਿ ਗੱਡੀ ਓਵਰ ਸਪੀਡ?
ਦੇਖੋ, ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਓਵਰ ਸਪੀਡ ਸੀਗਾ ਕਿੱਦਾਂ।
ਗੱਡੀ ਦਾ ਪਤਾ ਲੱਗਾ ਕੋਈ ਟਾਇਰ ਟੂਰ ਵੀ ਫਟ ਗਿਆ?
ਨਹੀਂ, ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਗੱਡੀ ਮਿਲ ਗਈ ਹੈ ਸਾਨੂੰ ਤੇ ਅ, ਕਬਜ਼ੇ 'ਚ ਲੈ ਲਈ, ਅਗਾਂਹ ਇਨਵੈਸਟੀਗੇਸ਼ਨ ਕਰਾਂਗੇ।
ਤੇ ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪੀੜਤ ਮੋਨੀ ਦੇਵੀ ਆਪਣੇ ਚਾਰ ਸਾਲ ਦੇ ਪੁੱਤਰ ਸ਼ੁਭਮ ਨਾਲ ਗਲੀ ਵਿੱਚੋਂ ਪੈਦਲ ਮੰਦਿਰ ਵੱਲ ਜਾ ਰਹੀ ਸੀ ਅਤੇ ਤਦੇ ਅਚਾਨਕ ਸਕਾਰਪੀਓ ਗੱਡੀ ਉਹਨਾਂ ਦੇ ਵਿੱਚ ਆਣ ਟਕਰਾਈ, ਜਿਸ ਨੂੰ ਕਿ ਨਾਬਾਲਗ ਬੱਚਾ ਚਲਾ ਰਿਹਾ ਸੀ, ਜੋ ਅਜੇ ਗੱਡੀ ਚਲਾਉਣ ਦੀ ਜਾਂਚ ਸਿੱਖ ਹੀ ਰਿਹਾ ਸੀ। ਇਸ ਹਾਦਸੇ ਦੌਰਾਨ ਚਾਰ ਸਾਲਾ ਉਮਰ ਦੇ ਸ਼ੁਭਮ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕੋਈ ਉਸ ਦੀ ਮਾਂ ਗੰਭੀਰ ਰੂਪ 'ਚ ਜ਼ਖਮੀ ਹੋ ਗਈ ਹੈ। ਫਿਲਹਾਲ ਪੁਲਿਸ ਨੇ ਗੱਡੀ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਫਿਲਹਾਲ ਇਹ ਜਾਣਕਾਰੀ ਨਹੀਂ ਦਿੱਤੀ ਗਈ ਕਿ ਕੀ ਬੱਚੇ ਉੱਪਰ ਜਾਂ ਫਿਰ ਉਸ ਦੇ ਪਿਤਾ ਉੱਪਰ ਕੋਈ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜਾਂ ਫਿਰ ਨਹੀਂ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.